ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ, ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਹਿਲਾਂ ਤਾਂ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਤੇ ਆਪਾਂ ਹੁਣ ਅੱਗੇ ਆਪਣੀ video ਸ਼ੁਰੂ ਕਰਦੇ ਹਾਂ। ਮੈਂ ਅੱਗੇ ਵੀ video ਇੱਕ ਪਾਈ ਸੀਗੀ ਜਿਹਦੇ ਵਿੱਚ ਸੀਗਾ ਆਪਾਂ ਕਿ ਘਿਓ ਨੂੰ ਕਿਸ ਤਰ੍ਹਾਂ ਮਤਲਬ ਜਲਦੀ ਬਣਾ ਸਕਦੇ ਹਾਂ। ਕਈਆਂ ਭੈਣਾਂ ਨੂੰ ਉਹ ਮੇਰਾ ਘਿਓ ਬਣਾਉਣ ਦਾ ਤਰੀਕਾ ਨਹੀਂ ਵਧੀਆ ਲੱਗਾ ਸੀ, ਤੇ ਮੈਂ ਹੁਣ ਇੱਕ ਨਵੇਂ ਤਰੀਕੇ ਦੇ ਨਾਲ ਫਿਰ ਘਿਓ ਬਣਾਉਣ ਲੱਗੀ ਹਾਂ। ਮੈਂ ਮੱਖਣ ਬਣਾ ਕੇ ਪਹਿਲਾਂ ਹੀ ਰੱਖਿਆ। ਮੈਂ ਦੋਨੇ ਤਰ੍ਹਾਂ ਘਿਓ ਬਣਾਉਂਗੀ ਕਿਉਂਕਿ ਮੈਂ ਸ਼ੁਰੂ ਤੋਂ ਹੀ ਐਸੇ ਤਰ੍ਹਾਂ ਘਿਓ ਬਣਾਉਂਦੀ ਜਿਹੜੀ ਕਿ ਮੈਂ ਪਹਿਲਾਂ video ਬਣਾਈ ਸੀ। ਪਰ ਮੈਂ ਜਿਹੜਾ ਦੋਨੇ ਦੋ ਪਤੀਲੇ ਰੱਖੂੰਗੀ, ਦੋਨਾਂ ਵਿੱਚ ਆਪਾਂ ਦੱਸਾਂਗੇ ਕਿ ਆਪਾਂ ਘਿਓ ਜਿਹੜਾ ਆ ਕਿਸ ਤਰ੍ਹਾਂ ਬਣਾਉਣਾ ਆ। ਤੇ ਮੈਂ ਮੱਖਣ ਬਣਾ ਕੇ ਰੱਖਿਆ ਹੋਇਆ ਆ ਤੇ ਮੈਂ ਤੁਹਾਨੂੰ ਦਿਖਾਉਣੀ ਆ, ਫਰਿੱਜ ਚੋਂ ਕੱਢ ਕੇ ਲੈ ਕੇ ਆਉਣੀ। ਲਓ ਜੀ, ਮੱਖਣ ਮੈਂ ਲੈ ਆਈ ਹਾਂ। ਇਹ ਮੱਖਣ ਬਣਾ ਕੇ ਨਾ ਮੈਂ ਇਸ ਤਰ੍ਹਾਂ ਗੋਲ ਗੋਲ ਜੇ ਇਹਦੀਆਂ ਪਿੰਨੀਆਂ ਜਿਹੀਆਂ ਬਣਾ ਕੇ ਰੱਖਤੀਆਂ, ਕਿਉਂਕਿ ਇਹਨਾਂ ਨੂੰ ਮੈਂ ਦੋ ਪਤੀਲਿਆਂ ਦੇ ਵਿੱਚ ਗਰਮ ਜਿਹੜਾ ਆ ਕਰਨਾ ਆ। ਤੇ ਹੁਣ ਆਪਾਂ ਦੋਨੇ ਤਰ੍ਹਾਂ ਦੋਨੇ ਪਤੀਲੇ ਦੋਨੇ ਪਾਸੇ ਰੱਖ ਦੇਣੇ ਆ ਤੇ ਦੇਖਦੇ ਆ ਵੀ ਕਿਹੜਾ ਘਿਓ ਜਿਹੜਾ ਆ ਜਲਦੀ ਬਣਦਾ ਆ। ਤੇ ਆਪਾਂ ਬਰਾਬਰ ਬਰਾਬਰ ਜਿਹੜਾ ਇਹ ਮੱਖਣ ਆ ਉਹਨਾਂ ਦੇ ਵਿੱਚ ਪਾਵਾਂਗੇ ਤਾਂ ਫਿਰ ਦੇਖਦੇ ਆ ਤੇ ਕਿਸ ਤਰ੍ਹਾਂ ਇਹ ਘਿਓ ਨੂੰ ਆਪਾਂ ਬਹੁਤ ਜ਼ਿਆਦਾ ਟਾਈਮ ਵਾਸਤੇ ਆਪਾਂ ਕਿੱਦਾਂ ਰੱਖ ਸਕਦੇ ਰੱਖਦੇ ਆ। ਕਈਆਂ ਭੈਣਾਂ ਨੇ ਆਪਾਂ ਨੂੰ ਕੋਈ ਇਹ ਵੀ ਸਵਾਲ ਪੁੱਛਿਆ ਸੀ ਤੇ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਘਿਓ ਨੂੰ ਲੰਬੇ ਟਾਈਮ ਤੱਕ ਰੱਖਣ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਆ। ਤਾਂ ਆਪਾਂ ਹੁਣ ਦੋਨੇ ਪਤੀਲੇ ਲੈ ਲੈਂਦੇ ਆ। ਲਓ ਜੀ, ਹੁਣ ਆਪਾਂ ਗੈਸ ਬਾਲ ਕੇ ਪਤੀਲਾ ਇੱਥੇ ਰੱਖ ਦਿੰਨੇ ਆ। ਇਹ ਪਤੀਲਾ ਉਹੀ ਆ ਜੀ ਜਿਹੜਾ ਤੁਸੀਂ ਕਹਿੰਦੇ ਸੀ ਚੰਗੀ ਤਰ੍ਹਾਂ ਸਾਫ਼ ਕਰ ਲਿਆ ਕਰੋ। ਇਹ ਪਤੀਲਾ ਉਹੀ ਆ। ਇਹ ਤਾਂ ਹੋ ਜਾਂਦਾ ਇਦਾਂ, ਇਹਦੇ 'ਚ ਆਪਾਂ ਪਾਣੀ ਹੈ ਨਾ ਕਈ ਵਾਰੀ ਗਰਮ ਕਰ ਲੈਂਦੇ ਆ, ਤਾਂ ਕਰਕੇ ਪਤੀਲਾ ਜਿਹੜਾ ਕਾਲਾ ਹੋ ਜਾਂਦਾ ਆ। ਤੇ ਇੱਧਰ ਆਪਾਂ ਪਤੀਲਾ ਛੋਟਾ ਰੱਖ ਲੈਂਦੇ ਆ ਸਟੀਲ ਦਾ। ਆਪਾਂ ਬਰਾਬਰ ਬਰਾਬਰ ਹੀ ਮੱਖਣ ਇਹਨਾਂ 'ਚ ਪਾਉਣਾ ਆ ਤੇ ਦੋਨੇ ਤਰੀਕਿਆਂ ਨਾਲ ਘਿਓ ਜਿਹੜਾ ਬਣਾਵਾਂਗੇ। ਇੱਕ ਤੇ ਇੱਧਰ ਪਤੀਲਾ ਹੁਣ ਇਹ ਹੈਗਾ ਸਟੀਲ ਦਾ, ਤੇ ਗੈਸ ਵੀ ਘੱਟ ਕਰਨਾ ਪੈਣਾ ਆ ਮੈਨੂੰ ਲੱਗਦਾ, ਨਹੀਂ ਤਾਂ ਪਤੀਲਾ ਹੀ ਚੇਂਜ ਕਰ ਦਿੰਨੇ ਆ ਫਿਰ। ਤਿੰਨ ਪਾਤੇ ਇੱਧਰ, ਇੱਧਰ ਪੰਜ ਹੋ ਗਈਆਂ ਤੇ ਇੱਧਰ ਵੀ ਆਪਾਂ ਪੰਜ ਕਰ ਦਿੰਨੇ ਆ।
ਇੱਧਰ ਸੱਤ ਹੋ ਗਏ, ਇੱਧਰ ਛੇ, ਤੇ ਇੱਧਰ ਆਪਾਂ ਹੋਰ ਪਾ ਦਿੰਦੇ ਸੱਤ, ਇੱਕ ਇੱਧਰ, ਇੱਕ ਇੱਧਰ ਤੇ ਇੱਕ ਇੱਧਰ ਤੇ ਇੱਕ ਇੱਧਰ। ਇਹ ਸਟੀਲ ਦਾ ਪਤੀਲਾ ਹੁਣ ਇਹਦੇ 'ਚ ਪਹਿਲਾਂ ਆਪਾਂ ਘੱਟ ਗੈਸ ਕਰਦੇ ਹਾਂ। ਤੇ ਇੱਧਰ ਜਿਹੜਾ ਆ ਇਹ ਤਾਂ ਆਇਆ ਸਿਲਵਰ ਦਾ, ਇਹ 'ਚ ਫਾਇਦਾ ਇਹ ਵੀ ਸੜਦਾ ਨਹੀਂ ਹੈਗਾ। ਸਟੀਲ ਦਾ ਪਤੀਲਾ ਸ਼ਾਇਦ ਪਤਲਾ ਕਰਕੇ ਨਾ ਜ਼ਿਆਦਾ ਸੜਦਾ ਆ। ਹੁਣ ਮੈਂ ਇੱਧਰ ਜਿਹੜਾ ਗੈਸ ਜਿਹੜਾ ਹੈ ਸਲੋਅ ਕਰ ਦਿੰਨੀ ਆ। ਲੋ ਜੀ, ਇੱਧਰ ਥੋੜ੍ਹਾ ਜਿਹਾ ਇਹ ਮੱਖਣ ਜਿਹੜਾ ਹੈ ਪਿਘਲਣ ਲੱਗ ਗਿਆ ਆ ਤੇ ਇੱਧਰਲਾ ਵੀ ਮੈਂ ਗੈਸ ਸਲੋਅ ਕੀਤਾ ਆ, ਪਰ ਹੁਣ ਮੈਂ ਜਿਹੜਾ ਆ ਗੈਸ ਫੁੱਲ ਕਰ ਦਿੱਤਾ ਤੇ ਇੱਧਰ ਵੀ ਹੁਣ ਮੱਖਣ ਜਿਹੜਾ ਆਪਣਾ ਇਹ ਪਿਘਲਣ ਲੱਗ ਗਿਆ ਆ। ਪਰ ਮੈਂ ਇਹਦੇ ਵਿੱਚ ਉਹ ਪਹਿਲਾਂ ਵਾਲੀ ਚੀਜ਼ ਆਪਾਂ ਨਹੀਂ ਪਾਉਣੀ ਹੈਗੀ, ਇਹਦੇ ਵਿੱਚ ਮੈਂ ਇਹ ਫਿਰ ਪਾ ਦਿੰਨੀ ਆ, ਕਿਉਂਕਿ ਮੈਂ ਨਾ ਸ਼ੁਰੂ ਤੋਂ ਕਿ ਇਸੇ ਤਰ੍ਹਾਂ ਹੀ ਬਣਾਉਂਦੀ ਆ। ਇਹ ਆਟਾ ਵੀ ਕੋਈ ਜ਼ਿਆਦਾ ਨਹੀਂ ਹੈਗਾ, ਮਸੀਂ ਅੱਧੇ ਕੁ ਪੇੜੇ ਦਾ ਆਟਾ ਆ, ਇਹਨੂੰ ਆਪਾਂ ਵਿੱਚ ਪਾ ਦਿੰਨੇ ਇਹਦੇ। ਇਸ ਤਰ੍ਹਾਂ ਜਿਹੜਾ ਆ ਆਟਾ ਆਪਣੇ ਆਪ ਹੀ ਵਿੱਚ ਮਿਕਸ ਹੋ ਜਾਣਾ, ਇਹਦਾ ਕੋਈ ਨਹੀਂ ਹੈਗਾ ਵੀ ਡਲੀਆਂ ਵੱਜੀਆਂ ਰਹਿਣਗੀਆਂ ਜਾਂ ਕਿੱਦਾਂ, ਹਨਾ। ਆਹ ਹਜੇ ਮੱਖਣ ਪਿਘਲਣ ਵਾਲਾ ਆ, ਇਹ ਸਾਰਾ ਹੁਣ ਇਹਦਾ ਪਿਘਲ ਜਾਣਾ। ਦੇਖਿਓ ਘਿਓ ਜਿਹੜਾ ਹੈ ਨਾ ਬਹੁਤ ਜਲਦੀ ਬਣਦਾ ਆ। ਇਹ ਆਟਾ ਪਾਉਣ ਨਾਲ ਘਿਓ ਮੇਰੇ ਹਿਸਾਬ ਨਾਲ ਬਹੁਤ ਜਲਦੀ ਬਣਦਾ। ਇੱਧਰਲਾ ਗੈਸ ਵੀ ਘੱਟ ਆ, ਤਾਂ ਆਪਾਂ ਘੱਟ ਗੈਸ ਵਾਲੇ ਤੇ ਇਹ ਰੱਖਿਆ ਆਟੇ ਵਾਲਾ ਤੇ ਇੱਧਰ ਰੱਖਿਆ ਆਪਾਂ ਜ਼ਿਆਦਾ ਗੈਸ ਵਾਲਾ। ਹੁਣ ਦੇਖਦੇ ਹਾਂ ਵੀ ਕਿਹੜਾ ਘਿਓ ਮੈਨੂੰ, ਵੈਸੇ ਮੈਂ ਉਹ ਇਸੇ ਤਰ੍ਹਾਂ ਹੀ ਬਣਾਉਂਦੀ ਆਟਾ ਪਾ ਕੇ, ਤਾਂ ਇਸ ਤਰ੍ਹਾਂ ਮੈਂ ਹੁਣ ਪਹਿਲੀ ਵਾਰੀ ਬਣਾਉਣ ਲੱਗੀ ਹਾਂ, ਤਾਂ ਆਪਾਂ ਇਹ ਦੇਖਦੇ ਹਾਂ ਤਰੀਕਾ ਵੀ ਆਪਾਂ ਨੂੰ ਇਹ ਜ਼ਿਆਦਾ ਵਧੀਆ ਲੱਗਦਾ ਜਾਂ ਇਹ। ਹੁਣ ਜੀ ਮੈਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਨਾ ਤੁਸੀਂ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਜੇ ਘਿਓ ਨੂੰ ਜ਼ਿਆਦਾ ਟਾਈਮ ਤੱਕ ਰੱਖਣਾ ਆ ਤੇ ਇਹਦੇ ਵਿੱਚ ਕੀ ਪਾਉਣਾ ਚਾਹੀਦਾ ਆ। ਹਾਂਜੀ, ਜਦੋਂ ਆਪਾਂ ਘਿਓ ਨੂੰ ਜ਼ਿਆਦਾ ਟਾਈਮ ਤੱਕ ਰੱਖਣਾ ਆ, ਜਿੱਦਾਂ ਆਪਾਂ ਘਿਓ ਬਣਾ ਲਿਆ, ਪਾਉਣ ਲਿਆ ਡੱਬੇ 'ਚ, ਹਨਾ, ਠੰਡਾ ਠੰਡਾ ਕਰਕੇ ਪਾ ਲਿਆ, ਇਹਦੇ ਵਿੱਚ ਆਪਾਂ ਕੀ ਕਰਨਾ ਆ, ਜਿਹੜਾ ਡਲੀ ਵਾਲਾ ਲੂਣ ਹੁੰਦਾ ਆ ਨਾ, ਇਹ ਨਹੀਂ ਉਹ ਦੂਸਰਾ ਚਿੱਟਾ ਲੂਣ ਨਹੀਂ, ਜਿਹੜਾ ਪਾਕਿਸਤਾਨੀ ਲੂਣ ਹੁੰਦਾ ਆ, ਉਹਦਾ ਡਲੀ ਆਪਾਂ ਜਿਹੜੀ ਆ ਘਿਓ ਦੇ ਵਿੱਚ ਸਿੱਟ ਦੇਣੀ ਆ। ਤੇ ਉਹਦੇ ਨਾਲ ਇਹ ਹੁਣ ਇਹ ਨਾ ਕਿ ਉਹ ਵੀ ਕਿਤੇ ਲੂਣ ਖੁਰ ਜਾਂਦਾ ਆ, ਘਿਓ ਦੇ ਵਿੱਚ ਲੂਣ ਜਿਹੜਾ ਆ ਨਹੀਂ ਖੁਰਦਾ ਹੈਗਾ। ਲੂਣ ਦੇ ਆਪਾਂ ਉਹ ਘਿਓ ਦੇ ਵਿੱਚ ਲੂਣ ਦੀ ਡਲੀ ਸਿੱਟ ਦੇਣੀ ਆ ਤੇ ਉਹਦੇ ਨਾਲ ਫਿਰ ਕੀ ਹੁੰਦਾ ਆ, ਘਿਓ ਦਾ ਟੇਸਟ ਜਿਹੜਾ ਆ ਖਰਾਬ ਨਹੀਂ ਹੁੰਦਾ ਹੈਗਾ। ਤੇ ਇਸ ਤਰ੍ਹਾਂ ਤੁਸੀਂ ਆਪ ਘਿਓ ਨੂੰ ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਆ, ਘਿਓ ਸਮੈਲ ਨਹੀਂ ਮਾਰਦਾ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਘਿਓ ਕਿੰਨਾ ਟਾਈਮ 'ਚ ਬਣਦਾ ਆ ਜੀ। ਜੇ ਆਪਾਂ ਹੁਣ ਇੰਨਾ ਚਿਰ ਕੈਮਰਾ ਚੱਲਦਾ ਰੱਖਿਆ, ਤੁਸੀਂ ਕਹਿਣਾ video ਬਹੁਤ ਲੰਬੀ ਕਰਤੀ ਆ, ਇਸ ਕਰਕੇ ਆਪਾਂ ਜਰਾ ਕੁ ਕੈਮਰਾ ਬੰਦ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਬਾਹਲਾ ਟਾਈਮ ਨਹੀਂ ਹਜੇ ਹੋਇਆ ਰੱਖਿਆ ਨੂੰ, ਥੋੜ੍ਹਾ ਟਾਈਮ ਹੀ ਹੋਇਆ ਆ। ਇੱਧਰ ਵੀ ਆਪਾਂ ਦੇਖ ਲੈਂਦੇ ਹਾਂ।
ਮੈਨੂੰ ਲੱਗਦਾ ਵੀ ਇਹ ਇੱਧਰਲੇ ਕਿ ਪਤੀਲੇ ਵਾਲਾ ਘਿਓ ਜਿਹੜਾ ਜਲਦੀ ਬਣੂਗਾ। ਇੱਧਰ ਤਾਂ ਹਲੇ ਆਹੀ ਹੋਇਆ ਆ, ਝੱਗ ਝੁੱਗ ਜੀ। ਦੇਖਦੇ ਆ। ਲਓ ਜੀ, ਆ ਜਿਹੜਾ ਆਟੇ ਵਾ ਜਿਹ 'ਚ ਆਪਾਂ ਆਟਾ ਪਾਇਆ ਸੀਗਾ, ਇਹ ਤਾਂ ਘਿਓ ਬਣਨ ਨੂੰ ਤਿਆਰ ਆ ਹੁਣ ਇਸ ਵੇਲੇ, ਬਣ ਹੀ ਚੱਲਾ ਆ ਤਕਰੀਬਨ, ਇਹ ਦੇਖ ਲਓ। ਤੇ ਇੱਧਰ ਹਜੇ ਜਿਹੜਾ ਆ ਨਹੀਂ ਬਣਿਆ, ਪਰ ਆਪਾਂ ਇਹਦੇ 'ਚ ਵੀ ਨਾ ਜੇ ਕੜਛੀ ਫੇਰੀ ਜਾਈਏ ਇਸੇ ਤਰ੍ਹਾਂ ਪਤੀਲੇ ਦੇ ਵਿੱਚ, ਭਾਵੇਂ ਨਹੀਂ ਵੀ ਤੁਸੀਂ ਆਟਾ ਪਾਉਣਾ, ਇਹਦੇ ਨਾਲ ਕੀ ਹੁੰਦਾ ਆ, ਪਤੀਲੇ ਦੇ ਵਿੱਚ ਜਿਹੜੇ ਮਾੜੀ ਮੋਟੀ ਲੱਸੀ ਆ ਉਹ ਨਹੀਂ ਜੰਮਦੀ, ਤਾਂ ਪਤੀਲਾ ਧੋਣਾ ਵੀ ਜਿਹੜਾ ਆ ਆਸਾਨ ਰਹਿੰਦਾ ਆ। ਤਾਂ ਪਰ ਹੁਣ ਤੁਸੀਂ ਆਪ ਹੀ ਦੇਖ ਲਓ, ਇੱਧਰ ਜਿਹਦੇ 'ਚ ਆਪਾਂ ਆਟਾ ਪਾਇਆ ਸੀਗਾ ਉਹ ਘਿਓ ਕਿੰਨਾ ਜਲਦੀ ਜਿਹੜਾ ਆ ਬਣ ਗਿਆ। ਬਸ ਮੈਂ ਹੋਰ ਦੋ ਕੁ ਮਿੰਟ ਤੱਕ ਇਹਦਾ ਗੈਸ ਜਿਹੜਾ ਮੈਂ ਬੰਦ ਕਰ ਦੇਣਾ ਆ। ਪਰ ਇੱਧਰ ਹਜੇ ਦੇਖ ਲਓ, ਆਹ ਦੇਖ ਲਓ, ਰਿੱਝਣ ਤੋਂ ਹੀ ਪਤਾ ਲੱਗਦਾ ਵੀ ਹਜੇ ਜਿਹੜਾ ਘਿਓ ਆ ਉਹ ਹਜੇ ਨਹੀਂ ਬਣਿਆ ਹੈਗਾ। ਆਟੇ ਆਟਾ ਪਾਉਣ ਦੇ ਨਾਲ ਘਿਓ ਜਿਹੜਾ ਆ ਬਹੁਤ ਜਲਦੀ ਬਣਦਾ ਆ। ਹੁਣ ਮੈਂ ਜਿਹੜਾ ਇੱਧਰ ਵੀ ਆਟਾ ਪਾ ਦੇਣਾ ਆ ਥੋੜ੍ਹਾ ਜਿਹਾ, ਫਿਰ ਦੇਖਿਓ ਤੁਸੀਂ ਕਿੰਨਾ ਜਲਦੀ ਬਣਦਾ ਆ। ਲਓ ਜੀ, ਹੁਣ ਮੈਂ ਇਹਦੇ ਵਿੱਚ ਵੀ ਥੋੜ੍ਹਾ ਜਿਹਾ ਆਟਾ, ਇਹ ਮੈਂ ਇੰਨਾ ਲਿਆ ਹੈਗਾ ਕੌਲੀ ਦੇ ਵਿੱਚ, ਪਰ ਮੈਂ ਇਹ ਤੋਂ ਥੋੜ੍ਹਾ ਹੀ ਪਾਉਣਾ, ਅੱਧਾ ਕੁ ਪਾਉਣਾ, ਕਿਉਂਕਿ ਥੋੜ੍ਹਾ ਘਿਓ ਤਾਂ ਗਰਮ ਹੋਇਆ ਆ ਹੈ ਨਾ ਜਿੱਦਾਂ। ਅਤੇ ਹੁਣ ਮੈਂ ਇੰਨਾ ਕੁ ਆਟਾ ਇਹ 'ਚੋਂ ਰੱਖ ਲਿਆ ਆ। ਇਹਦੇ 'ਚ ਵੀ ਮੈਂ ਹੁਣ ਇਹ ਪਾ ਦਿੰਦੀ ਹਾਂ। ਦੇਖੋ, ਇੱਕ ਤਾਂ ਇਹਦੇ ਨਾਲ ਜਿਹੜਾ ਘਿਓ ਆ ਆਪਣਾ, ਕਈ ਵਾਰੀ ਹੁੰਦਾ ਨਾ ਪਤੀਲਾ ਗਰਮ ਹੋ ਕੇ ਬਾਹਰ ਉੱਬਲ ਜਾਂਦਾ, ਆਟਾ ਪਾਉਣ ਦੇ ਨਾਲ ਇਹ ਹੁੰਦਾ ਕਿ ਉੱਬਲਦਾ ਨਹੀਂ ਹੈਗਾ, ਬਾਹਰ ਨਹੀਂ ਨਿਕਲਦਾ ਹੈਗਾ। ਹੁਣ ਤੁਸੀਂ ਆਹ ਦੇਖੋ, ਤੁਹਾਡੇ ਸਾਹਮਣੇ ਦੇਖਦਿਆਂ ਦੇਖਦਿਆਂ ਹੀ ਆ ਇਹ ਜਿਹੜਾ ਘਿਓ ਆ ਬਣ ਜਾਣਾ ਆ। ਦੇਖ ਲਓ, ਪਹਿਲਾਂ ਕਿੱਦਾਂ ਹੋਇਆ ਸੀਗਾ ਤਾਂ ਹੁਣ ਦੇਖੋ ਪਤਾ ਲੱਗਣ ਲੱਗ ਪਿਆ ਨਾ। ਤਾਂ ਇੱਧਰਲਾ ਪਤੀਲਾ ਦੇਖ ਲਓ ਬਣ ਵੀ ਚੱਲਾ ਆ। ਮੇਰੇ ਹਿਸਾਬ ਦੇ ਨਾਲ ਤੇ ਇਹੀ ਆਟਾ ਪਾ ਕੇ ਘਿਓ ਜਿਹੜਾ ਆਪਾਂ ਮੱਖਣ ਗਰਮ ਕਰਦੇ ਆ, ਜਲਦੀ ਘਿਓ ਬਣ ਜਾਂਦਾ ਆ। ਤੇ ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਦਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਆਹ ਦੇਖ ਲਓ, ਹੁਣ ਨਾਲ ਹੀ ਇਹਦੀ ਰੰਗਤ ਜਿਹੜੀ ਆ ਬਦਲਣੀ ਸ਼ੁਰੂ ਹੋ ਗਈ ਆ, ਇਹ ਵੀ ਹੁਣ ਬਣ ਜਾਊਗਾ। ਆਹ ਦੇਖ ਲਓ, ਤਾਂ ਭਾਫ ਜਿਹੀ ਪੈ ਗਈ ਉੱਤੇ। ਆਹ ਦੇਖ ਲਓ, ਚਲੋ ਦੂਰੋਂ ਕਰਕੇ ਦਿਖਾ ਦਿੰਦੀ ਮਾੜਾ ਜਿਹਾ। ਲਓ, ਬਸ ਹੁਣ ਇਹ ਵੀ ਬਣ ਜਾਊਗਾ ਨਾਲ ਹੀ, ਇਹਨੂੰ ਵੀ ਨਹੀਂ ਟਾਈਮ ਲੱਗੂਗਾ। ਇਸ ਤਰ੍ਹਾਂ ਬਿਲਕੁਲ ਵੀ ਪਤੀਲੇ ਖਰਾਬ ਨਹੀਂ ਹੁੰਦੇ ਹੈਗੇ। ਇਹ ਪਤੀਲਾ ਤਾਂ ਸਾਡਾ ਜੀ ਤਾਂ ਆ ਇੱਦਾਂ ਹੋਇਆ ਆ, ਆਪਾਂ ਇਹਦੇ ਵਿੱਚ ਪਾਣੀ ਗਰਮ ਜਿੱਦਾਂ ਕਰ ਲੈਂਦੇ ਆ ਹੈ ਨਾ, ਕਿਉਂਕਿ ਸਾਡੇ ਗੀਜ਼ਰ ਨਹੀਂ ਹੈਗਾ, ਆਪਾਂ ਪਾਣੀ ਗਰਮ ਕਰਦੇ।
ਹੁਣ ਦੇਖੋ, ਇਹਨੂੰ ਟਾਈਮ ਲੱਗਾ ਨਾ, ਆਪਾਂ ਮੱਖਣ ਬਰਾਬਰ ਹੀ ਪਾਇਆ ਸੀ ਦੋਨਾਂ ਪਤੀਲਿਆਂ ਦੇ ਵਿੱਚ, ਤੇ ਇਸ ਇਹਨੂੰ ਬਣਾਉਣ ਨੂੰ ਜ਼ਿਆਦਾ ਟਾਈਮ ਲੱਗਾ। ਹਜੇ ਕਿ ਆਪਾਂ ਇਹ ਫੁੱਲ ਗੈਸ 'ਤੇ ਜ਼ਿਆਦਾ ਰੱਖਿਆ ਵੀ ਜਿੱਧਰ ਗੈਸ ਜ਼ਿਆਦਾ ਚੱਲਦੀ ਆ, ਇੱਧਰਲਾ ਪਤੀਲਾ ਆਪਾਂ ਘੱਟ ਗੈਸ 'ਤੇ ਰੱਖਿਆ ਆ। ਪਰ ਹੁਣ ਤੁਸੀਂ ਦੱਸਣਾ ਵੀ ਤੁਹਾਨੂੰ ਤਰੀਕਾ ਕਿਹੜਾ ਵਧੀਆ ਲੱਗਾ ਆ, ਵੀ ਆਟਾ ਬਿਨਾਂ ਪਾਉਣ ਤੋਂ ਵਧੀਆ ਲੱਗਦਾ ਜਾਂ ਵੀ ਆਟਾ ਪਾ ਕੇ ਜਿਹੜਾ ਘਿਓ ਬਣਾਉਣਾ ਉਹ ਵਧੀਆ ਲੱਗਦਾ। ਹੁਣ ਇਹ ਵੀ ਜਿਹੜਾ ਕਿ ਆਪਣਾ ਬਣ ਗਿਆ ਆ, ਇੱਧਰ ਵੀ ਅਤੇ ਇੱਧਰ ਵੀ ਬਣ ਗਿਆ ਆ। ਆਪਾਂ ਇਹ ਗੈਸ ਨੂੰ ਬੰਦ ਕਰ ਦਿੰਦੇ ਹਾਂ। ਬਾਕੀ ਜੇ ਜਿੱਦਾਂ ਤੁਸੀਂ ਬਣਾਉਂਦੇ ਆ, ਤੁਹਾਡਾ ਤਰੀਕਾ ਬਹੁਤ ਵਧੀਆ ਆ, ਠੀਕ ਆ ਜੀ, ਅਤੇ ਆਪਾਂ ਨੂੰ ਇਹ ਤਰੀਕਾ ਵਧੀਆ ਲੱਗਦਾ। ਤੁਸੀਂ ਕਿੱਦਾਂ ਬਣਾਉਂਦੇ ਆ, ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ, ਕਮੈਂਟਾਂ 'ਚ ਦੱਸ ਸਕਦੇ ਆ। ਹੁਣ ਦੇਖੋ, ਇੱਧਰ ਆਪਾਂ ਨੂੰ ਹਜੇ ਟਾਈਮ ਲੱਗਣਾ ਬਣਨ ਨੂੰ, ਬਸ ਹੁਣ ਆਟਾ ਪਾਤਾ, ਹੁਣ ਜ਼ਿਆਦਾ ਟਾਈਮ ਨਹੀਂ ਲੱਗੂਗਾ। ਪਰ ਜੇ ਆਪਾਂ ਨਾਲ ਹੀ ਪਾਇਆ ਹੁੰਦਾ ਆਟਾ ਤਾਂ ਦੋਨੇ ਪਤੀਲੇ ਬਰਾਬਰ ਹੋ ਜਾਣੇ ਸੀ। ਵੈਸੇ ਮੈਂ ਤੁਹਾਨੂੰ ਦਿਖਾਉਣ ਵਾਸਤੇ ਦੋਨਾਂ ਪਤੀਲਿਆਂ 'ਚ ਰੱਖਿਆ ਹੈ, ਨਹੀਂ ਤਾਂ ਮੈਂ ਤਾਂ ਇੱਕ 'ਚ ਹੀ ਗਰਮ ਕਰਦੀ ਹੁੰਦੀ, ਜਿੱਦਾਂ ਮੈਂ ਤੁਹਾਨੂੰ ਪਹਿਲੀ video 'ਚ ਦੱਸਿਆ, ਅਤੇ ਮੈਂ ਉਸੇ ਤਰ੍ਹਾਂ ਆਟਾ ਪਾ ਕੇ ਨਾ ਘਿਓ ਬਣਾ ਲੈਣਾ ਸੀ। ਪਰ ਮੈਂ ਹੁਣ ਇਹ video ਤਾਂ ਬਣਾਈ ਆ ਕਿਉਂਕਿ ਮੈਂ ਕਿਹਾ ਭੈਣਾਂ ਨੂੰ ਪਹਿਲਾਂ ਕਈਆਂ ਨੂੰ ਕਹਿੰਦੇ ਸੀ ਵੀ ਨਹੀਂ, ਇਹ ਤਰੀਕਾ ਨਹੀਂ ਵਧੀਆ, ਪਰ ਮੇਰੇ ਹਿਸਾਬ ਨਾਲ ਤਰੀਕਾ ਵਧੀਆ। ਘਿਓ ਕਿਹੜਾ ਆਪਣੇ ਬੱਚਿਆਂ ਰਹਿੰਦਾ ਆ, ਬੱਚਿਆਂ ਵਾਲਾ ਪਰਿਵਾਰ ਵਾਲਾ ਘਰ ਆ, ਘਿਓ ਤਾਂ ਝੱਟ ਖਤਮ ਹੋ ਜਾਂਦਾ ਆ। ਕਈ ਕਹਿੰਦੇ ਵੀ ਆਟਾ ਪਾਉਣ ਨਾਲ ਘਿਓ ਖਰਾਬ ਹੋਊਗਾ। ਨਹੀਂ ਜੀ, ਆਟਾ ਪਾਉਣ ਨਾਲ ਘਿਓ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਆਟਾ ਤਾਂ ਵਿੱਚ ਹੀ ਭੁੱਜ ਜਾਂਦਾ ਤਾਂ ਥੱਲੇ ਬਹਿ ਜਾਂਦਾ ਆ, ਜਿਹੜਾ ਘਿਓ ਆ ਉਹੀ ਰਹਿਣਾ ਆ। ਅਤੇ ਤੁਹਾਨੂੰ ਮੇਰਾ ਇਹ ਘਿਓ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਾ ਆ ਤੇ ਤਾਂ ਵੀ ਤੁਸੀਂ ਦੱਸ ਦਿਓ, ਜੇ ਨਹੀਂ ਚੰਗਾ ਲੱਗਾ ਤੁਸੀਂ ਤਾਂ ਵੀ ਦੱਸ ਦਿਓ ਜੀ, ਮੈਨੂੰ ਕੋਈ ਗੁੱਸਾ ਨਹੀਂ ਹੈਗਾ। ਅਤੇ ਪੈਸ ਹੋਰ ਜਾਂਦੇ ਜਾਂਦੇ ਫਿਰ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ ਮੇਰੇ ਵੱਲੋਂ। ਅਤੇ ਇੱਧਰ ਤੁਸੀਂ ਦੇਖ ਸਕਦੇ ਆ ਆਪਣੇ ਇੱਧਰ ਕਿ ਜਿਹੜਾ ਆ ਬਣ ਗਿਆ ਆ ਬਿਲਕੁਲ। ਹੌਲੀ ਹੌਲੀ ਹੁਣ ਲੱਸੀ ਜਿਹੜੀ ਆ ਇਹ ਵੀ ਥੱਲੇ ਬਹਿ ਜਾਣੀ ਹੈ ਤੇ ਘਿਓ ਬਣ ਕੇ ਆਪਣਾ ਤਿਆਰ ਆ। ਤਾਂ ਤੁਹਾਨੂੰ ਇਹ ਤਰੀਕਾ ਮੇਰਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਾਂਗੇ ਆਪਾਂ ਇੱਕ ਨਵੀਂ video ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।